ਇਲੈਕਸ਼ਨ ਹੋਣ ਜਾ ਰਹੀ ਹੈ, ਤੁਸੀਂ ਕਿਵੇਂ ਤਰ੍ਹਾਂ ਲੋਕਾਂ ਨੂੰ ਅਵੇਅਰਨੈਸ ਕਰੋਗੇ?
ਸਾਡਾ ਮੇਨ ਪ੍ਰੈਰੋਗੇਟਿਵ ਜਿਹੜਾ ਹੈ ਇਸ ਇਲੈਕਸ਼ਨ ਦੇ ਵਿੱਚ ਇਹ ਹੈ, ਲੋਕਾਂ ਨੂੰ ਇਹ ਰਿਅਲਾਈਜ਼ ਕਰਾਉਣਾ। ਆਮ ਤੌਰ ਤੇ ਜੋ ਸਟੈਂਡਰਡ ਪ੍ਰੈਕਟਿਸ ਹੈ VOTING behaviour ਦੀ, ਉਹ ਹੈ ਕਿ ਵਿਧਾਨ ਸਭਾ ਇਲੈਕਸ਼ਨ 'ਚ ਆਮ ਤੌਰ ਤੇ ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਰ ਲੋਕ ਸਭਾ ਇਲੈਕਸ਼ਨਸ, ਜੋ ਕਿ ਅਸਲ 'ਚ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, ਉਹ 'ਚ ਟਰਨਆਊਟ ਹਮੇਸ਼ਾ ਘੱਟ ਰਹਿੰਦਾ। ਤਾਂ ਸਾਡਾ ਲੋਕਾਂ ਨੂੰ ਇੱਕ ਟੈਗਲਾਈਨ ਦੇ ਤਹਿਤ ਮੈਸੇਜ ਹੈ ਕਿ 1 ਜੂਨ ਛੁੱਟੀ ਨਹੀਂ, ਜ਼ਿੰਮੇਵਾਰੀ ਹੈ। ਵੀ ਸਾਰੇ ਲੋਕ ਜਿਹੜੀ ਵੀ ਪਾਲਿਸੀਜ਼ ਹੁੰਦੀਆਂ ਨੇ ਉਹਨਾਂ ਦਾ, if I may use the word, ਕਿ ਕਈ ਵਾਰ ਸਾਨੂੰ ਐਡਮਿਨਿਸਟ੍ਰੇਟਿਵ ਇਨਕਨਵੀਨੀਅੰਸ ਕਾਜ਼ ਕਰਦੇ ਨੇ ਜਾਂ ਰੋਡਸ ਬਲੌਕ ਕਰ ਦਿੰਦੇ ਨੇ ਜਾਂ ਕੁਝ ਵੀ ਕਰਦੇ ਨੇ, ਲੇਕਿਨ ਜਦ VOTING ਕਰਨ ਦੀ ਵਾਰੀ ਆਉਂਦੀ ਹੈ, ਉਹ ਐਕਟਿਵ ਇਲੈਕਟੋਰਲ ਪਾਰਟਿਸਿਪੇਸ਼ਨ ਨਹੀਂ ਕਰਦੇ। ਤਾਂ ਲੋਕਾਂ ਨੂੰ VOTING ਦੇ ਵਿੱਚ ਪਾਰਟਿਸਿਪੇਟ ਕਰਾਉਣਾ ਤੇ ਉਹਨਾਂ ਨੂੰ ਹਰ ਤਰੀਕੇ ਨਾਲ ਸਹੂਲੀਅਤ ਦੇਣਾ, ਜਿੱਦਾਂ ਐਤਕੀ ਇਲੈਕਸ਼ਨ ਕਮਿਸ਼ਨ ਵੱਲੋਂ ਕਿਹਾ ਗਿਆ ਹੈ ਸਾਨੂੰ ਕਿ 1 ਜੂਨ ਹੀਟ ਵੇਵ ਐਕਸਪੈਕਟਡ ਹੈ, ਲੂ ਲੱਗਣ ਦੇ ਚਾਂਸਸ ਹੈਗੇ ਨੇ, ਤਾਂ ਇਸ ਲਈ ਜਿਹੜੇ ਏਜਡ ਵੋਟਰਸ ਨੇ, ਜਿਹੜੇ ਆਪਣੇ ਕਿਸੇ ਨੂੰ ਸ਼ੂਗਰ, ਡਾਇਬੀਟੀਜ਼, ਹਾਈ ਬੀਪੀ ਵਗੈਰਾ ਦੀ ਸਮੱਸਿਆ ਹੈਗੀ ਹੈ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹਾਈਡਰੇਸ਼ਨ ਪੁਆਇੰਟਸ, ਜਿਨ੍ਹਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸੁਵਿਧਾ, ਛਬੀਲ, ਉਸ ਤੋਂ ਬਿਨਾਂ ਜਿਹੜੇ ਵੇਟਿੰਗ ਏਰੀਆ ਨੇ ਉਹਨਾਂ ਵਿੱਚ ਏਅਰ ਕੂਲਰਸ ਦਾ ਇੰਤਜ਼ਾਮ ਕਰਾਂਗੇ, ਤਾਂ ਕਿ ਸਾਰੇ ਲੋਕ ਜਿਹੜੇ ਨੇ ਉਹ ਗਰਮੀ ਤੋਂ ਬਚ ਕੇ ਆਰਾਮ ਨਾਲ ਪੂਰੀ ਸਹੂਲੀਅਤ ਨਾਲ ਵੋਟ ਪਾ ਸਕਣ।
ਸਰ, ਜਿਹੜੀ ਅੱਜ ਤੁਸੀਂ ਮੀਟਿੰਗ ਇੱਥੇ ਕੀਤੀ ਆ, ਇਹਨਾਂ ਨੂੰ ਕੀ ਮਤਲਬ?
ਸਾਡਾ ਜਿੱਦਾਂ ਕਿ ਤੁਹਾਨੂੰ ਪਤਾ ਹੈ, ਜਿਵੇਂ ਹੀ ਨੋਟੀਫਿਕੇਸ਼ਨ ਆਉਂਦੀ ਹੈ ਚੋਣਾਂ ਦੀ 7 ਮਈ ਨੂੰ, ਤਾਂ ਅਸੀਂ ਸਭ ਤੋਂ ਪਹਿਲਾਂ ਆਪਣੀ ਸਟੈਟਿਕ ਸਰਵੇਲੈਂਸ ਟੀਮਸ ਨੂੰ ਐਕਟੀਵੇਟ ਕਰਨਾ ਹੁੰਦਾ, ਜਿਨ੍ਹਾਂ ਨੇ ਅਲੱਗ-ਅਲੱਗ ਜਗ੍ਹਾ ਤੇ 2-2, 3-3 ਘੰਟੇ ਨਾਕੇ ਲਗਾਉਣੇ ਹੁੰਦੇ ਨੇ। ਤੇ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਿਹੜਾ ਸੀਜ਼ਰ ਹੋਇਆ ਸੀ ਸਾਡਾ, ਉਹ ਪਿਛਲੀ ਵਾਰ ਤਾਂ ਕਾਫੀ ਅੱਛਾ ਸੀ, ਪਰ ਐਤਕੀ ਕੈਸ਼, ਲਿਕਰ ਤੇ ਡਰੱਗਸ ਜਿਹੜੇ ਨੇ ਉਹਨਾਂ ਦੀ ਸੀਜ਼ ਕਰਨ ਦੀ ਸਪੀਡ ਥੋੜੀ ਜਿਹੀ ਸਲੋ ਸੀਗੀ। ਤਾਂ ਇਸ ਲਈ ਅੱਜ ਸਪੈਸ਼ਲੀ ਬੁਲਾਇਆ ਗਿਆ ਸੀਗਾ ਤਾਂ ਕਿ ਐਸਐਸਟੀਜ਼ ਨੂੰ ਅਸੀਂ ਟ੍ਰੇਨ ਕਰੀਏ, ਤਾਂ ਕਿ ਉਹ ਹੋਰ ਇਫੈਕਟਿਵਲੀ ਕੰਮ ਕਰ ਸਕਣ ਤੇ ਐਸਐਸਟੀਜ਼ ਜਿਹੜੇ ਵੀ ਇਲੀਗਲ ਕੈਸ਼, ਗੋਲਡ, ਆਪਣਾ ਇਲੈਕਟ੍ਰੋਨਿਕ ਇਕਵਿਪਮੈਂਟਸ ਜਾਂ ਕੋਈ ਵੀ ਇੱਦਾਂ ਦੀ ਚੀਜ਼ ਜੋ ਵੋਟਰਾਂ ਨੂੰ ਲੁਭਾਉਣ ਦੇ ਕੰਮ ਆ ਸਕਦੀ ਹੈ, ਜਿਵੇਂ ਡਰੱਗਸ ਜਾਂ ਦਾਰੂ, ਇਹਨਾਂ ਦਾ ਮੌਕੇ ਤੇ ਸੀਜ਼ ਕਰਕੇ ਮੌਕੇ ਤੇ ਹੀ ਪਰਚਾ ਕੀਤਾ ਜਾਵੇ। ਤਾਂ ਇਸ ਲਈ ਐਸਐਸਟੀਜ਼ ਨੂੰ ਬੁਲਾਇਆ ਗਿਆ ਸੀ। ਉਸ ਤੋਂ ਬਿਨਾਂ ਐਕਸਪੈਂਡੀਚਰ ਜਿਹੜਾ ਹੈਗਾ ਉਹਨੂੰ ਐਫੀਸ਼ੀਐਂਟਲੀ ਤੇ ਟਰਾਂਸਪੇਰੈਂਟਲੀ ਕੱਲੀ ਕੱਲੀ ਪਾਰਟੀ ਦਾ ਐਕਸਪੈਂਡੀਚਰ ਜਿਹੜਾ ਖਰਚਾ ਉਹ ਬੁੱਕ ਕੀਤਾ ਜਾ ਸਕੇ, ਉਹ ਉਸ ਲਈ ਅਸੀਂ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਤਾਂ ਕਿ ਇਹਨਾਂ ਦਾ ਐਕਸਪੈਂਡੀਚਰ ਆਬਜ਼ਰਵਰ ਨਾਲ, ਸਾਡੇ ਅਸਿਸਟੈਂਟ ਐਕਸਪੈਂਡੀਚਰ ਆਬਜ਼ਰਵਰ ਨਾਲ ਤਾਲਮੇਲ ਹੋ ਸਕੇ।
ਸਰ, ਇਹ ਪਬਲਿਕ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਪਬਲਿਕ ਨੂੰ ਸੰਦੇਸ਼ ਆਹੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਸਾਰੀ ਟੀਮ ਦਿਨ ਰਾਤ ਕੰਮ ਕਰ ਰਹੀ ਹੈ ਤਾਂ ਕਿ ਤੁਸੀਂ ਸਾਰੇ ਵੋਟ ਪਾ ਸਕੋ। 1 ਜੂਨ ਤੁਹਾਨੂੰ 5 ਸਾਲ ਬਾਅਦ ਮੌਕਾ ਮਿਲਦਾ ਹੈਗਾ ਭਾਰਤ ਸਰਕਾਰ ਨੂੰ ਚੁਣਨ ਦਾ। ਤਾਂ ਪਲੀਜ਼ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ ਤੋਂ ਤੁਸੀਂ ਵੋਟ ਪਾਓ। ਸਾਡੇ ਕੋਲ ਪਰਯਾਪਤ ਮਾਤਰਾ ਦੇ ਵਿੱਚ ਫੋਰਸ ਹੈ, ਪੈਰਾਮਿਲਟਰੀ ਹੈ, ਸਾਡੇ ਸੈਕਟਰ ਮੈਜਿਸਟ੍ਰੇਟ, ਸਾਡੇ BLOs, ਸਾਡੀ ਪੋਲਿੰਗ ਪਾਰਟੀਆਂ ਦਿਨ ਰਾਤ ਮਿਹਨਤ ਕਰ ਰਹੀਆਂ ਨੇ। ਸਾਡੀ ਸਵੀਪ ਟੀਮ ਜਿਹੜੀ ਹੈ, ਉਹ ਇਨਫੈਕਟ ਬੱਸਾਂ ਵਿੱਚ ਜਾ ਜਾ ਕੇ ਵੀ, ਜਿਹੜੀ ਲੋਕਲ ਬੱਸਾਂ ਨੇ ਉਹਨਾਂ ਵਿੱਚ ਜਾ ਜਾ ਕੇ ਵੀ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਨੁੱਕੜ ਨਾਟਕ ਚੱਲ ਰਹੇ ਨੇ, ਸਾਰੇ ਪੂਰੀ ਗਰਮੀ ਨੂੰ ਬੈਟਲ ਕਰ ਰਹੇ ਨੇ ਤਾਂ ਕਿ ਤੁਸੀਂ ਸਾਰੇ ਵੋਟ ਪਾਉਣ ਦਾ ਆਪਣਾ ਜਿਹੜਾ ਹੱਕ ਹੈ ਉਹਨੂੰ ਕੀ ਕਹਿੰਦੇ ਹੁੰਦੇ ਆ, ਪੂਰੀ ਅੱਛੀ ਤਰ੍ਹਾਂ ਨਿਭਾ ਸਕੋ। ਤਾਂ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੋਟ ਜ਼ਰੂਰ ਪਾਓ।
ਸਰ, ਜਿਵੇਂ ਅਪੰਗ ਵਿਅਕਤੀ ਆ, ਉਹਨਾਂ ਬਾਰੇ, ਜਿੱਦਾਂ ਅਪੰਗ ਵਿਅਕਤੀ ਆ ਤੇ ਇੱਕ ਗਰਮੀ ਬੜਾ, ਟੈਂਪਰੇਚਰ ਵੀ ਬੜਾ ਤੇਜ਼ ਹੋਣਾ, ਉਹਦੇ ਵਾਸਤੇ ਕੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਆ?
ਅਸੀਂ ਆਲਰੇਡੀ ਅਪੰਗ ਵਿਅਕਤੀਆਂ ਦੇ ਲਈ, ਜਿਹੜੇ ਦਿਵਿਆਂਗ ਵਿਅਕਤੀ ਨੇ, ਰਾਦਰ ਦਿਵਿਆਂਗ is the correct word, ਉਹਨਾਂ ਲਈ ਅਸੀਂ ਆਲਰੇਡੀ ਵੀਲ ਚੇਅਰਸ ਦਾ ਪ੍ਰਬੰਧ ਕਰ ਲਿਆ ਤੇ ਵੀਲ ਚੇਅਰ ਸਾਡੀਆਂ ਪਰ ਲੋਕੇਸ਼ਨ, ਹਰੇਕ ਲੋਕੇਸ਼ਨ ਤੇ ਪਹੁੰਚ ਚੁੱਕੀਆਂ ਨੇ। ਉਸ ਤੋਂ ਬਿਨਾਂ ਅਸੀਂ ਬੂਥ ਨੰਬਰ 100 ਕੰਪਲੀਟਲੀ ਦਿਵਿਆਂਗ ਫ੍ਰੈਂਡਲੀ ਬਣਾਈ ਹੈ, ਮਾਡਲ PWD booth ਬਣਾਈ ਗਈ ਹੈ ਸੋਸਾਇਟੀ ਦੇ ਵਿੱਚ ਇੱਕ ਐਗਜ਼ਾਮਪਲ ਦੇਣ ਦੇ ਲਈ। ਇਸ ਤੋਂ ਬਿਨਾਂ ਦਿਵਿਆਂਗ ਲੋਕਾਂ ਨੂੰ, ਸਪੈਸ਼ਲੀ ਜਿਹੜੇ ਵਿਜ਼ੂਅਲੀ ਇੰਪੇਅਰਡ ਨੇ, ਜਿਹੜੇ ਨੇਤਰਹੀਨ ਹੈਗੇ ਨੇ, ਉਹਨਾਂ ਦੇ ਲਈ ਸਾਡੀ ਫੈਸਿਲਿਟੇਸ਼ਨ ਟੀਮ ਹੈ ਜਿਹੜੀ ਉਹਨਾਂ ਨੂੰ VOTING compartment ਦੇ ਅੰਦਰ ਜਾ ਕੇ ਫੈਸਿਲਿਟੇਟ ਕਰਕੇ ਆਏਗੀ ਉਹਨਾਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ, EVM machine ਦੇ ਸੱਜੇ ਪਾਸੇ ਬੈਲਟ ਯੂਨਿਟ ਦੇ ਵਿੱਚ ਬ੍ਰੇਲ ਸਕ੍ਰਿਪਟ, ਜਿਹੜੇ ਬਿੰਦੂ ਦੇ ਜ਼ਰੀਏ ਜਿਹੜੇ ਟੱਚ ਕਰਕੇ ਪਤਾ ਕਰ ਸਕਦੇ ਆ ਕਿ ਕਿਹੜਾ ਬਟਨ ਨੰਬਰ ਕਿੱਥੇ ਹੈ, ਉਹ ਸਾਰਾ ਬਣਿਆ ਹੁੰਦਾ ਹੈਗਾ। ਤਾਂ ਸਾਡਾ ਜਿਹੜੇ ਫੈਸਿਲਿਟੇਟਰਸ ਨੇ ਉਹਨਾਂ ਸਾਰਿਆਂ ਨੂੰ ਗਾਈਡ ਕਰਨਗੇ, ਪਰ ਸੀਕ੍ਰੇਟ ਬੈਲਟ ਨੂੰ ਧਿਆਨ ਵਿੱਚ ਰੱਖਦੇ ਹੋਏ ਜਦੋਂ ਵੋਟ ਪਾਉਣ ਲੱਗਣਗੇ ਤਾਂ ਸਾਡੇ ਵੋਲੰਟੀਅਰਸ ਬਾਹਰ ਆ ਜਾਣਗੇ। ਤਾਂ ਇਹਦੇ ਵੀ ਅਸੀਂ ਪਰਯਾਪਤ ਜਿਹੜੇ ਨੇ ਇੰਤਜ਼ਾਮ ਕੀਤੇ ਹੋਏ ਨੇ।
Thanks sir, thank you.